ਸਤਿ ਸ਼੍ਰੀ ਅਕਾਲ ਜੀ। ਇਹਨਾਂ ਸੂਟਾਂ ਦੀ ਡਿਮਾਂਡ ਇੰਨੀ ਜ਼ਿਆਦਾ ਕਿ ਦੁਬਾਰਾ ਤੋਂ ਸੂਟ ਰੈਡੀ ਹੋਏ ਨੇ ਔਰ ਸਪੈਸ਼ਲ ਇਹ ਐਮਬ੍ਰੋਇਡਰੀ ਤੇ ਔਰ ਡਿਜ਼ਾਈਨਸ ਇਹਨਾਂ ਦੇ ਉੱਪਰ ਕਾਫੀ ਹੈਵੀ ਐਮਬ੍ਰੋਇਡਰੀ ਕੀਤੀ ਹੁੰਦੀ ਹੈ ਆਰੀ ਵਰਕ ਦੇ ਨਾਲ ਸੀਕੁਐਂਸ ਵਰਕ। ਸੋ ਇਹਨਾਂ ਦੇ ਜਿਵੇਂ ਤੁਸੀਂ ਲਹਿੰਗੇ, ਸ਼ਰਾਰੇ, ਗਰਾਰੇ ਬਣਾ ਸਕਦੇ ਹੋ, ਕਿਉਂਕਿ ਜੇ ਆਪਾਂ ਸਪੈਸ਼ਲ ਵਰਕ ਕਰਾਉਂਦੇ ਹਾਂ, ਹੈਂਡ ਵਰਕ ਚਾਹੇ ਮਸ਼ੀਨ ਵਰਕ, ਤਾਂ fabric ਜ਼ਿਆਦਾ ਹੁੰਦਾ ਹੈ ਤਾਂ ਵਰਕ ਜਿਹੜਾ ਹੁੰਦਾ ਕਾਫੀ ਮਹਿੰਗਾ ਪੈਂਦਾ। ਸੋ ਇਹਦੇ ਵਿੱਚ ਤੁਸੀਂ ਸੈਲੀਬ੍ਰਿਟੀ ਦੇ ਅਕੋਰਡਿੰਗ ਕੁੜਤੀ ਦੇ ਨਾਲ ਸ਼ਰਟ ਪਲੇਨ ਲਹਿੰਗਾ ਵੀ ਰੈਡੀ ਕਰਵਾ ਸਕਦੇ ਹੋ। ਸੋ ਸਟਿਚ ਹੋਏ ਦੀ ਪਿਕ ਵੀ ਆਪਾਂ ਐਂਡ ਤੇ ਲਾਸਟ ਦੇ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਇਸ ਤਰ੍ਹਾਂ ਦੇ ਬਣੇ ਹੋਏ ਲੱਗਣਗੇ ਔਰ ਇਹ ਵਾਲਾ fabric ਵੀ ਮਿਲਦਾ ਜੁਲਦਾ ਹੈ, ਬਟ ਇਹਦੇ ਵਿੱਚ ਘੱਟ ਐਮਬ੍ਰੋਇਡਰੀ ਹੋਈ ਹੈ, ਇਸ ਕਰਕੇ ਇਹਦਾ ਉਹਦਾ ਪ੍ਰਾਈਸ ਦਾ ਫਰਕ ਹੈਗਾ। fabric ਇੱਕ ਹੀ ਹੈ ਜੀ, ਨੀਚੇ ਜਿਹੜਾ ਲੱਗਾ ਹੋਇਆ ਬੇਸ ਕਰੇਪ ਦਾ, ਔਰ ਇਹਨਾਂ ਦੇ ਵਿੱਚ ਐਮਬ੍ਰੋਇਡਰੀ ਜਿਹੜੀ ਉਹ ਵਿਰਲੀ ਕੀਤੀ ਹੋਈ ਹੈ। ਸੋ ਇਹ ਵੀ ਤੁਸੀਂ ਲੈ ਸਕਦੇ ਹੋ। ਇਹ ਵਾਲੇ ਸੂਟ ਜਿਹੜੇ ਨੇ ਸਰਦਾਰੀ ਸੂਟ ਨੇ ਔਰ ਕਲਰ ਕੰਬੀਨੇਸ਼ਨ ਬਹੁਤ ਸੋਹਣੀ ਵਿਦ ਦੁਪੱਟਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਫੁੱਲ ਸੂਟ ਆਊਗਾ ਜੀ ਇਹ, 2.5-2.5 ਮੀਟਰ ਤੁਸੀਂ ਲੈ ਸਕਦੇ ਹੋ। ਔਰ ਡਿਜ਼ਾਈਨਰ ਸੂਟ ਹੋ ਗਏ ਜਾਂ ਚੰਦੇਰੀ ਕਾਟਨ ਦੇ ਸੂਟ ਬਹੁਤ ਜ਼ਿਆਦਾ ਆਏ ਨੇ। ਤੁਸੀਂ WhatsApp 'ਤੇ ਮੈਸੇਜ ਕਰਕੇ ਇਹਨਾਂ ਸੂਟਾਂ ਦੀਆਂ ਪਿਕਸ ਜਿਹੜੀ ਕਲਰ ਜਿਹੜੇ ਚੈੱਕ ਕਰ ਸਕਦੇ ਹੋ।